ਪੰਜਾਬ ਵਿੱਚ ਜਿੱਥੇ ਮੌਨਸੂਨ ਨੇ ਪੂਰੀ ਤਰ੍ਹਾਂ ਜਿਹੜੇ ਪੈਰ ਪਸਾਰ ਲਏ ਨੇ, ਤਾਂ ਉੱਥੇ ਹੀ ਜਿਹੜਾ ਪੰਜਾਬ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੜ੍ਹਾਂ ਦਾ ਖਤਰਾ ਬਹੁਤ ਜ਼ਿਆਦਾ ਮੰਡਰਾ ਰਿਹਾ। ਤਾਂ ਉੱਥੇ ਹੀ ਪੰਜਾਬ ਤੇ ਇਸ ਦੇ ਨਾਲ ਲੱਗਦੇ ਗੁਆਂਢੀ ਸੂਬਿਆਂ 'ਚ ਬੀਤੇ ਚੌਵੀ ਘੰਟਿਆਂ ਤੋਂ ਜਿਹੜਾ ਮੋਹਲੇਧਾਰ ਮੀਂਹ ਪੈ ਰਿਹਾ ਤੇ ਜਿਸ ਨੇ ਆਮ ਜਨ ਜੀਵਨ ਨੂੰ ਪ੍ਰਭਾਵਿਤ ਕੀਤਾ ਹੈ। ਇਸ ਦੇ ਨਾਲ ਹੀ ਮੀਂਹ ਕਾਰਨ ਪੰਜਾਬ ਵਾਸੀਆਂ ਲਈ ਜਿਹੜਾ ਖਤਰੇ ਦੀ ਘੰਟੀ ਵੱਜੀ ਗਈ ਹੈ, ਤਾਂ ਸੂਬੇ ਦੇ ਨਹਿਰਾਂ ਨਾਲਿਆਂ 'ਚ ਪਾਣੀ ਵਧਣਾ ਜਿਹੜਾ ਸ਼ੁਰੂ ਹੋ ਗਿਆ। ਇਸ ਦੇ ਨਾਲ ਹੀ ਮੱਦੇਨਜ਼ਰ ਰਾਤ ਨੂੰ ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਇਲਾਕੇ 'ਚ ਘੱਗਰ ਦਰਿਆ 'ਚ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ ਕਿ ਉਹ ਭਾਵੇਂ ਜਿਹੜਾ ਪਾਣੀ ਕੱਜ ਕੇ ਅਸਥਾਈ ਪੁਲ ਉੱਤੋਂ ਦੀ ਵਗਣ ਲੱਗਿਆ। ਘੱਗਰ ਦਰਿਆ ਦੀ ਗੱਲ ਕਰੀਏ ਤਾਂ ਘੱਗਰ ਦਰਿਆ ਦਾ ਪਾਣੀ ਜਿਹੜਾ ਖਤਰੇ ਦੇ ਨਿਸ਼ਾਨ ਨੇੜੇ ਪੁੱਜਣ ਦਾ ਪਤਾ ਲੱਗਿਆ ਕਿ ਪੰਚਕੂਲਾ ਤੋਂ ਜ਼ੀਰਕਪੁਰ ਸ਼ਹਿਰ ਦੇ ਡਕੋਲੀ ਇਲਾਕੇ ਤੋਂ ਹੁੰਦੇ ਹੋਏ ਵਾਇਆ ਡੇਰਾਬੱਸੀ, ਅੰਬਾਲਾ ਤੇ ਦਿੱਲੀ ਜਾਣ ਵਾਲਾ ਟ੍ਰੈਫਿਕ ਕਸਬੇ ਤੋਂ ਪਾਣੀ ਲੰਘਣ ਕਾਰਨ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਇਸ ਨੂੰ ਦੇਖਦੇ ਹੋਏ ਪੁਲਿਸ ਤੇ ਪ੍ਰਸ਼ਾਸਨ ਨੇ ਆਲੇ ਦੁਆਲੇ ਦੇ ਇਲਾਕਿਆਂ ਲਈ ਜਿਹੜਾ ਅਲਰਟ ਜਾਰੀ ਕਰ ਦਿੱਤਾ ਤੇ ਲੋਕਾਂ ਲਈ ਵੀ ਇੱਧਰ ਨਾ ਆਉਣ ਦੀ ਐਡਵਾਈਜ਼ਰੀ ਜਾਰੀ ਕੀਤੀ ਆ। ਡੇਰਾਬੱਸੀ ਦੀ ਗੱਲ ਕਰੀਏ ਤਾਂ ਡੇਰਾਬੱਸੀ ਸ਼ਹਿਰ 'ਚ ਅਮਨ ਸ਼ਾਂਤੀ ਤੇ ਆਪਸੀ ਸਦਭਾਵਨਾ ਬਣਾਈ ਰੱਖਣ ਦੇ ਮਕਸਦ ਨਾਲ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਫਲੈਗ ਮਾਰਚ ਵੀ ਕੱਢਿਆ ਗਿਆ। ਇਸ ਫਲੈਗ ਮਾਰਚ ਦਾ ਜਿਹੜਾ ਮੁੱਖ ਮੰਤਵ ਲੋਕਾਂ ਦੀ ਜਿਹੜੀ ਸੁਰੱਖਿਆ ਭਾਵਨਾ ਪੈਦਾ ਕਰਨਾ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਜਿਹੜਾ ਅਮਨ ਕਾਨੂੰਨ ਭੰਗ ਕਰਨ ਤੋਂ ਰੋਕਣਾ ਸੀ। ਫਲੈਗ ਮਾਰਚ ਐਸਐਸਪੀ ਮੋਹਾਲੀ ਤੇ ਡੀਐਸਪੀ ਡੇਰਾਬੱਸੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠਾਂ ਕੱਢਿਆ ਗਿਆ। ਪੰਜਾਬ ਦੇ ਇਸ ਦੇ ਨਾਲ ਲੱਗਦੇ ਗੁਆਂਢੀ ਸੂਬਿਆਂ 'ਚ ਜਿਹੜਾ ਬੀਤੇ ਚੌਵੀ ਘੰਟਿਆਂ ਤੋਂ ਮੋਹਲੇਧਾਰ ਮੀਂਹ ਪੈ ਰਿਹਾ ਤੇ ਜਿਸ ਨੇ ਆਮ ਜਨਜੀਵਨ ਨੂੰ ਪ੍ਰਭਾਵਿਤ ਕੀਤਾ। ਇਸ ਮੀਂਹ ਕਾਰਨ ਪੰਜਾਬ ਵਾਸੀਆਂ ਲਈ ਜਿਹੜਾ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਤੇ ਸੂਬੇ ਦੇ ਨਹਿਰਾਂ ਨਾਲਿਆਂ 'ਚ ਪਾਣੀ ਵਧਣਾ ਸ਼ੁਰੂ ਹੋ ਗਿਆ। ਇਸ ਦੇ ਨਾਲ ਹੀ ਮੱਦੇਨਜ਼ਰ ਬੁੱਧਵਾਰ ਨੂੰ ਦੇਖਿਆ ਗਿਆ ਜਿਹੜਾ ਰਾਤ ਨੂੰ ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਇਲਾਕੇ 'ਚ ਘੱਗਰ ਦਰਿਆ 'ਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ। ਬੀਤੇ ਕੁਝ ਦਿਨਾਂ ਤੋਂ ਪਹਾੜੀ ਖੇਤਰ ਵਿੱਚ ਬੱਦਲ ਫਟਣ ਤੇ ਭਰਵੀਂ ਜਿਹੜਾ ਮੀਂਹ ਪੈਣ ਕਾਰਨ ਡੈਮਾਂ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਜਿਸ ਨੂੰ ਸਮੇਂ-ਸਮੇਂ ਤੇ ਰਿਲੀਜ਼ ਕਰਨਾ ਪੈਂਦਾ ਤੇ ਅਜਿਹੀ ਹਾਲਤ ਵਿੱਚ ਇਹ ਪਾਣੀ ਫਿਰ ਦਰਿਆ ਬਿਆਸ ਦਾ ਪੱਧਰ ਵਧਾਉਂਦਾ ਤੇ ਇਸ ਹਲਕੇ ਰਾਹੀਂ ਹੋ ਕੇ ਇਹ ਹਰੀਕੇ ਪੱਤਨ ਜਾ ਕੇ ਮਿਲਦਾ। ਹਰੀਕੇ ਪੱਤਨ ਤੋਂ ਜੇ ਸਰਕਾਰ ਮੰਗ ਅਨੁਸਾਰ ਪਾਣੀ ਦੀ ਸਟੋਰੇਜ ਨੂੰ ਰੱਖ ਕੇ ਹੌਲੀ-ਹੌਲੀ ਰਿਲੀਜ਼ ਕਰਨ ਦੇ ਹੁਕਮ ਦੇਵੇ ਤਾਂ ਪਿੰਡ ਫਿਰ ਹੜ੍ਹ ਦੀ ਮਾਰ ਤੋਂ ਜਿਹੜਾ ਬਚ ਸਕਦੇ ਨੇ, ਵਰਨਾ ਹਰ ਵਾਰ ਇਹ ਬਰਸਾਤੀ ਪਾਣੀ ਇਹਨਾਂ ਪਿੰਡਾਂ ਨੂੰ ਆਪਣੀ ਲਪੇਟ ਵਿੱਚ ਲੈ ਲੈਂਦਾ ਤੇ ਕਿਸਾਨਾਂ ਵੱਲੋਂ ਲਗਾਈ ਝੋਨੇ ਦੀ ਫਸਲ ਦਾ ਬਹੁਤ ਭਾਰੀ ਜਿਹੜਾ ਨੁਕਸਾਨ ਹੁੰਦਾ। ਤਾਂ ਜਿੱਥੇ ਜਿਹੜਾ ਮੌਨਸੂਨ ਪੌਣਾਂ ਨੇ ਜਿਹੜਾ ਪੰਜਾਬ ਵਿੱਚ ਪੂਰੀ ਤਰ੍ਹਾਂ ਪੈਰ ਪਸਾਰੇ ਹੋਏ ਨੇ, ਤਾਂ ਉੱਥੇ ਜਿਹੜਾ ਕੁਝ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਜਿਹੜਾ ਮੋਹਲੇਧਾਰ ਜਿਹੜਾ ਮੀਂਹ ਪੈ ਰਿਹਾ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤਾਂ ਉੱਥੇ ਜੇ ਆਪਾਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਪੂਰੀ ਤਰ੍ਹਾਂ ਜਿਹੜਾ ਬਿਪਤਾ ਉਹਨਾਂ ਤੇ ਪਈ ਹੋਈ ਆ, ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਜਿਹੜੀ ਝੋਨਾ ਲਗਾਇਆ ਗਿਆ ਖੇਤਾਂ ਦੇ ਵਿੱਚ ਤਾਂ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ। ਤਾਂ ਕਿਸੇ ਕਿਸੇ ਇਲਾਕੇ ਦੇ ਵਿੱਚ, ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚ ਦੇਖਿਆ ਗਿਆ ਕਿ ਝੋਨੇ ਦਾ ਜਿਹੜੀ ਬਿਜਾਈ ਚੱਲ ਰਹੀ ਉਹ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ। ਤਾਂ ਕਿਸਾਨਾਂ ਤੇ ਜਿਹੜਾ ਕੁਦਰਤ ਦਾ ਪ੍ਰਕੋਪ ਲਗਾਤਾਰ ਜਾਰੀ ਆ।